ਆਹਾ ਓਏ। ਸਾਰਾ ਦੇਸੀ ਠੇਕਾ ਵਿੱਚ ਆ ਗਿਆ।
20 ਰੁਪਏ ਦਾ। ਦੋ ਗਲਾਸ। ਸੋ ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਨਿਊ ਵਲੌਗ 'ਚ। ਤੇ ਹੋਰ ਸਾਰੇ ਕਿਵੇਂ, ਠੀਕ ਠਾਕ ਜੀ? ਅੱਜ ਦਾ ਵਲੌਗ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਕਾਫੀ ਟਾਈਮ ਹੋ ਚੁੱਕਿਆ, ਸਵੇਰ ਦੇ 9-10 ਦੇ ਕਰੀਬ ਟਾਈਮ ਹੋ ਚੁੱਕਿਆ ਹੈ। ਸੋ ਅੱਜ ਸਾਡੀ ਗੱਡੀ ਦੀ ਕਿਸ਼ਤ ਵੀ ਆ, ਆਪਾਂ ਕਿਸ਼ਤ ਤਾਰਨ ਜਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ। ਉੱਥੇ ਦਾ ਵਿਊ ਵੀ ਤੁਹਾਨੂੰ ਵਿਖਾਵਾਂਗੇ ਕਿਵੇਂ ਦਾ ਵਿਊ ਆ। ਸੋ ਗੱਡੀ ਦੀ ਕਿਸ਼ਤ ਤਾਰ ਕੇ ਤੁਹਾਨੂੰ ਮਿਲਦੇ ਆ ਉੱਥੇ ਜਿੱਥੇ ਦਫ਼ਤਰ ਆ। ਸ਼ਾਇਦ ਹੋ ਸਕਿਆ ਤਾਂ ਉੱਥੋਂ ਦੀ ਵੀਡੀਓ ਜ਼ਰੂਰ ਬਣਾ ਕੇ ਦਿਖਾਵਾਂਗੇ ਤੁਹਾਨੂੰ। ਜੇ ਪਰਮਿਸ਼ਨ ਮਿਲੂਗਾ ਤਾਂ ਆਪਾਂ ਅਪਲੋਡ ਕਰਾਂਗੇ, ਨਹੀਂ ਤਾਂ ਮਾਫੀ ਮੰਗਦੇ ਆ ਤੁਹਾਡੇ ਕੋਲ। ਸੋ ਬਾਕੀ ਬਾਹਰ ਦਾ ਵਿਊ ਜ਼ਰੂਰ ਦਿਖਾਵਾਂਗੇ ਤੁਹਾਨੂੰ। ਸੋ ਮਿਲਦੇ ਆ ਆਪਾਂ ਅੰਮ੍ਰਿਤਸਰ ਸ਼ਹਿਰ 'ਚ। ਸਤਿ ਸ਼੍ਰੀ ਅਕਾਲ ਮਾਸੀ। ਮੰਮੀ, ਪੈਸੇ ਦਿਓ, ਕਿਸ਼ਤ ਦੇ ਦਿਓ ਜਾਂ ਨਾਲੇ ਉਹ ਦੇਣਾ ਕਿਸ਼ਤ ਤਾਰ ਕੇ।
ਹੁਣ ਕਿਸ਼ਤ ਤਾਰਨ ਜਾਣਾ?
ਆਹੋ, ਕਿਸ਼ਤ ਤਾਰਨ ਜਾਣਾ ਵਾ।
ਮੇਰੀ ਗੱਲ ਸੁਣ, ਜਾ ਫਿਰ ਨਾ ਕਾਲਾ ਪੁਰਸ ਲਿਆ।
ਉਹ ਆਪਣਾ ਇੱਕ ਦੋਸਤ ਜਾ ਰਿਹਾ, ਕਿਉਂਕਿ ਇਕੱਲੇ ਕੋਲ ਵਲੌਗ ਤਾਂ ਹੋਣਾ ਨਹੀਂ ਆ, ਸੋ ਆਪਾਂ ਇੱਕ ਬੈਸਟ ਫਰੈਂਡ ਨੂੰ ਨਾਲ ਲੈ ਕੇ ਜਾ ਰਹੇ ਹਾਂ। ਦੇਖ ਕੀ ਕਰਨੀ ਆ। ਕੀ ਕਰੀ ਜਾਂਦੇ ਹੈਂ? ਇਹ ਕੀ ਕਰਤਾ ਜੀ ਇੰਜਣ ਖੋਲ੍ਹ ਕੇ?
ਪਾਣੀ ਲੱਗਾ।
ਹੈਂ? ਪਾਣੀ ਘਟ ਗਿਆ। ਹਾਂਜੀ। ਕਿੰਨੇ ਪੈਸੇ? 8000?
8000। ਪੈਸੇ ਧਿਆਨ ਨਾਲ ਪਾ ਲਈਂ ਜੇਬ 'ਚ ਤੇ 270 ਰੁਪਈਏ ਪਾਉਣੇ ਨੇ ਇਹਦੇ ਵਿੱਚ।
ਕੋਈ ਨਹੀਂ, ਉਹ ਪਾ ਲਾਂਗੇ ਕੋਲੋਂ। ਸੋ ਸਾਡਾ ਦੋਸਤ ਵੀ ਆ ਚੁੱਕਿਆ ਜਿਹਨੂੰ ਆਪਾਂ ਨਾਲ ਖੜਨਾ ਹੈ।
ਹਾਂਜੀ।
ਉਹ ਇਹੀ ਅੱਜ ਦਾ ਵਲੌਗ ਬਣਾਊਗਾ, ਰਿਕਾਰਡਿੰਗ ਵਗੈਰਾ ਇਹਦੇ ਕੋਲ ਹੀ ਕਰਾਉਣੀ ਆ। ਕੀ ਹੋ ਗਿਆ? ਪਿੰਨ ਕਿਹੜੀ ਆਪਣੀ?
ਚਾਰ ਅਗਲੇ ਵਾਲੀ।
ਉਹ ਸਿਮ।
ਹਾਂ।
ਚੱਲ ਆ ਜਾ, ਕੋਈ ਨਹੀਂ, ਕਰਦੇ ਆ। ਆ ਜਾ, ਵੇਖ। ਆ ਲਾਈਟ ਆਨ ਕਰ, ਇੱਧਰ ਬਹਿੰਦੇ।
ਸੋ ਮਿਲਦੇ ਆ ਆਪਾਂ ਅੰਮ੍ਰਿਤਸਰ ਸਾਹਿਬ, ਫਿਰ ਤੁਹਾਨੂੰ ਦੱਸਦੇ ਆ ਉੱਥੇ ਜਾ ਕੇ, ਆਪਾਂ ਕਰਦੇ ਆ ਗੱਲ ਉੱਥੇ ਜਾ ਕੇ।
ਲਓ ਜੀ।
ਗੱਡੀ ਸਾਫ਼ ਕਰ।
ਹਾਂ ਹਾਂ, ਕਿਆ ਬਾਤ ਆ!
ਗੱਡੀ ਕਰ ਲਓ ਬਾਬਾ ਜੀ ਸਾਫ਼।
ਸਾਫ਼ ਕਰ ਲਓ ਬਾਬਾ ਜੀ ਗੱਡੀ।
ਤੇ ਆਪਾਂ ਚੱਲੀਏ ਹੁਣ। ਇਹ ਆ ਜੀ ਸਾਡੀ ਗੱਡੀ, ਅਸੀਂ ਹੁਣ ਚੱਲੇ ਸ਼ਹਿਰ।
10-10 ਰੁਪਏ।
ਤੇ ਚਲੋ।
ਸਵਾਰੀ।
ਚਲੋ ਜੀ।
ਬੱਕਰੇ ਪਹੁੰਚ ਚੁੱਕੇ ਆ ਆਪਾਂ, ਕਿਤਾਬ ਦੇ ਨਾਲ ਉੱਪਰ, ਉੱਪਰ ਆ, ਉੱਪਰ ਵਿਖਾ।
ਆਹਾ ਓਏ, ਸਾਰਾ ਦੇਸੀ ਠੇਕਾ ਵਿੱਚ ਆਇਆ ਨਾ। ਚਲੋ, ਚਲੋ। ਚਾਲੂ ਕਰਕੇ ਰੱਖਣੀ ਹੈ।
ਹਾਂਜੀ ਦੋਸਤੋ, ਗੱਡੀ ਆਪਾਂ ਨੂੰ ਮਿਲ ਚੁੱਕੀ ਹੈ। ਸੋ ਕਿਸ਼ਤ ਆਪਣੀ ਕਲੀਅਰ ਹੋ ਗਈ ਹੈ। ਹੁਣ ਆਪਾਂ ਗੱਡੀ ਵੀ ਚਲਾਉਣੀ ਆ ਤੇ ਸਵਾਰੀਆਂ ਦਾ ਵੀ ਦੇਖਣਾ, ਘਰੇ ਪੈਸੇ ਵੀ ਦੇਣੇ ਹੁੰਦੇ। ਸੋ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ। ਮਿਲਦੇ ਹਾਂ। ਇਹ ਸ਼ਹਿਰ ਕਾਫੀ ਜ਼ਿਆਦਾ ਭੀੜ ਹੈਗੀ ਇੱਥੇ। ਚੱਲੀਏ?
ਚਲੋ ਜੀ, ਚਲੋ ਫਿਰ ਚੱਲੀਏ।
ਜੂਸ ਦੀ ਭੁੱਖ ਲੱਗ ਚੁੱਕੀ ਆ।
Oh my God! Wow!
ਵੀਰ ਜੀ, ਕਿੰਨੇ ਦਾ ਜੂਸ?
ਮੈਂ ਚਾਲੂ ਕੀਤੀ।
ਜੇ ਤੁਸੀਂ ਵੀ ਸਭ ਤੋਂ ਸਸਤਾ ਤੇ ਵਧੀਆ ਜੂਸ ਪੀਣਾ ਚਾਹੁੰਦੇ ਹੋ, ਤੇ ਇੱਥੇ ਵੀਰ ਕੋਲ ਆ ਸਕਦੇ ਹੋ। ਇਹ ਸ਼ੌਪ ਹੈ ਵੀਰ ਦੀ, ਇੱਧਰੋਂ ਸ਼ਹੀਦਾਂ ਸਾਹਿਬ ਤੋਂ ਆਉਂਦਿਆਂ ਬੰਦੇ ਨਾਲ ਜਿਹੜੀ ਜਗ੍ਹਾ ਆਉਂਦੀ ਹੈ, ਇੱਧਰੋਂ ਸੁਲਤਾਨ ਵੱਲੋਂ ਆਉਂਦੀ ਹੈ ਜਿਹੜੀ ਸੜਕ, ਇਸ ਦੇ ਵਿਚਕਾਰ ਵੀਰ ਦੀ ਰੇਹੜੀ ਦੇਖ ਸਕਦੇ ਹੋ, ਸਭ ਤੋਂ ਬੈਸਟ ਤੇ 20 ਰੁਪਏ ਦਾ ਜੂਸ ਇੱਥੋਂ ਮਿਲੂਗਾ ਤੁਹਾਨੂੰ। ਦੋ ਗਲਾਸ ਮਿਲਦਾ ਵੀਰੇ। ਇਹ ਸਭ ਤੋਂ ਸਸਤਾ ਜੂਸ ਤੁਹਾਨੂੰ ਅੰਮ੍ਰਿਤਸਰ 'ਚ ਹੀ ਮਿਲੂਗਾ, 20 ਰੁਪਏ। ਦੋਸਤੋ, ਆਪਣਾ ਜੂਸ ਤਿਆਰ ਹੋਣ ਜਾ ਰਿਹਾ ਵਾ। ਹਾਂਜੀ ਘੁੱਗੀ ਸਾਹਿਬ, ਕੀ ਕਹਿਣਾ ਚਾਹੋਗੇ?
ਔਲਿਆਂ ਵਾਲਾ ਜੂਸ।
ਅੱਜ ਤੇ ਕਮੇਟੀ ਵਾਲਾ ਹੀ ਲੱਗਣ ਡਿਆ।
ਬੈਸਟ ਜੂਸ ਹੈ ਤੇ ਮਿਕਸ ਔਲੇ ਔਲੇ ਪਾ ਕੇ ਵਿੱਚ।
ਔਲੇ ਊਲੇ ਪਾ ਕੇ, ਚੈੱਕ ਕਰੋ ਵੀਰ ਨੂੰ।
ਔਲੇ ਔਲੇ ਪਾ ਕੇ। ਉਹਦਾ ਮੂੰਹ ਵੀ ਲਿਆ ਦੇ, ਮੂੰਹ ਵੀ ਲਿਆ ਦੇ।
20 ਰੁਪਈਆਂ 'ਚ ਵੀਰ ਜੀ ਬਚ ਜਾਂਦਾ ਕੁਝ ਕਿ ਨਹੀਂ? ਬਚ ਜਾਂਦਾ 20 ਰੁਪਈਆਂ 'ਚ ਕੁਝ ਕਿ ਨਹੀਂ? 20 ਰੁਪਏ ਦਾ ਜਿੱਦਾਂ ਇੰਨਾ ਸਸਤਾ ਦੇਂਦੇ, ਬਚ ਜਾਂਦਾ ਕੁਝ ਕਿ ਨਹੀਂ?
मैं कहा भी जो आप मतलब इतना सस्ता दे रहे हो जूस वगैरह, तो आपको बच जाता है कुछ?
हाँ जी, हाँ, बच जाता है। 4 रुपया, 5 रुपया बच जाता है।
अच्छा, बढ़िया बात है आपकी।
हाँ जी, हाँ जी।
तो कोई गरीब जनता भी
सब कोई, हर कोई यहाँ पर आते हैं। बहुत हमारा चल रहा है, क्योंकि सस्ता देख के, जब सस्ता होता है तो सस्ता बेचते हैं, जब महंगा होता है फ्रूट तो महंगा हो जाता है। अपना सीजन सीजन का काम है।
अच्छा।
हाँ, अभी थोड़ा फ्रूट है, किन्नू कन्नू वगैरह है, तो सस्ता हो गया है। हाँ। कई बार महंगा, चलो थोड़ा बहुत सब कुछ रला मिला के, गाजर है, चुकंदर है, आंवला है, पुदीना है, अच्छा। सेब है, पाइनएप्पल है, थोड़ा मीठा डाल के 20 रुपए गिलास में चल जाता है।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਰ ਜੂਸ ਕਾਫੀ ਵਧੀਆ ਬਣਾ ਰਹੇ ਨੇ, ਕਾਫੀ ਕੁਝ ਤੁਹਾਨੂੰ ਵਿੱਚ ਪਾ ਕੇ ਦੇਣਗੇ। ਔਰ ਵਧੀਆ ਜੂਸ ਮਿਲਦਾ 20 ਰੁਪਏ 'ਚ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਘੱਟ ਹੀ ਮੇਰੇ ਖਿਆਲ ਨਾਲ ਮਿਲਦਾ ਹੋਊਗਾ। ਜੇ ਤੁਹਾਡੇ ਮਿਲਦਾ ਤਾਂ ਤੁਸੀਂ ਕਮੈਂਟਾਂ 'ਚ ਜ਼ਰੂਰ ਜ਼ਰੂਰ ਦੱਸਿਓ ਮੇਰੇ ਵੀਰ। ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਜ਼ਰੂਰ ਰਿਹੋ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਜੂਸ ਰੈਡੀ ਹੋ ਚੁੱਕਿਆ, ਹੁਣ ਅਸੀਂ ਪੀਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਪਕੜੋ। ਸੋ ਕਾਫੀ ਵਧੀਆ ਜੂਸ ਆ, ਜੇ ਤੁਸੀਂ ਵੀ ਪੀਣਾ ਚਾਹੁੰਦੇ ਹੋ ਤਾਂ ਸ਼ਹੀਦਾਂ ਸਾਹਿਬ ਤੋਂ ਆ ਸਕਦੇ ਹੋ ਤੁਸੀਂ ਇੱਧਰ ਆਪਣਾ। ਇਹ ਸ਼ਹੀਦਾਂ ਸਾਹਿਬ ਤੋਂ ਚੌਂਕ ਆਉਂਦਾ ਜਿਹੜਾ, ਉੱਥੋਂ ਤੁਸੀਂ ਗੰਦੇ ਨਾਲੇ ਤੋਂ ਆ ਸਕਦੇ ਹੋ ਵੀਰ। ਸੁਲਤਾਨਵਿੰਡ ਨੂੰ ਜਿਹੜਾ ਰਸਤਾ ਆਉਂਦਾ, ਇੱਧਰ ਵੀਰ ਦੀ ਸ਼ਾਪ ਆ, ਤੁਸੀਂ ਦੇਖ ਸਕਦੇ ਹੋ। ਤੇ ਆ ਕੇ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੱਸਿਓ ਜੀ। ਕਿਵੇਂ ਦਾ ਲੱਗਾ ਸ਼ਾਹ ਜੀ ਜੂਸ?
ਬਹੁਤ ਵਧੀਆ।
ਵਧੀਆ ਲੱਗਾ? ਆ ਫੜੋ ਕੈਮਰਾ, ਫਿਰ ਮੈਂ ਵੀਰ ਨੂੰ ਪੈਸੇ ਦੇ ਦਾਂ।
ਜੂਸ ਬਹੁਤ ਵਧੀਆ ਦੋਸਤੋ, ਤੇ ਵੱਧ ਤੋਂ ਵੱਧ ਵੀਰ ਕੋਲ ਆਇਆ ਕਰੋ, ਬਹੁਤ ਵਧੀਆ ਤੇ ਸਸਤਾ।
ਧੰਨਵਾਦ ਵੀਰ ਜੀ ਟਾਈਮ ਦੇਣ ਲਈ। ਸੋ ਦੋਸਤੋ, ਜਿਵੇਂ ਤੁਸੀਂ ਵੀਡੀਓ ਵਿੱਚ ਵੇਖਿਆ ਸੀ, ਕਾਫੀ ਆਵਾਜ਼ ਥੋੜ੍ਹੀ ਜਿਹੀ ਘੱਟ ਆ ਰਹੀ ਸੀ ਤੇ ਉਹ ਮਾਈਕ ਨਾ ਹੋਣ ਦੀ ਵਜ੍ਹਾ ਨਾਲ ਆ ਰਹੀ ਆ। ਸੋ ਥੋੜ੍ਹੇ ਸਮੇਂ ਤੱਕ ਆਪਾਂ ਮਾਈਕ ਵੀ ਲਵਾਂਗੇ ਤੇ ਇਸ ਕਰਕੇ ਸਾਥ ਦਿਓ ਜਿੰਨਾ ਹੋ ਸਕਦਾ ਤੇ ਆਪਾਂ ਵੱਧ ਤੋਂ ਵੱਧ ਜਿਹੜੇ ਆ ਵਲੌਗ ਵਧੀਆ ਵਧੀਆ ਲੈ ਕੇ ਆਵਾਂਗੇ। ਸੋ ਦੋਸਤੋ, ਅਸੀਂ ਹੁਣ ਸ਼ਹਿਰ ਤੋਂ ਆ ਚੁੱਕੇ ਹਾਂ, ਅੰਮ੍ਰਿਤਸਰ ਤੋਂ ਘਰ ਆ ਚੁੱਕੇ ਹਾਂ। ਖਾਣੇ ਰੋਟੀ। ਸੋ ਕਾਫੀ ਜ਼ਿਆਦਾ ਥਕਾਵਟ ਹੋ ਚੁੱਕੀ ਆ, ਕਾਫੀ ਜ਼ਿਆਦਾ ਜਾਮ ਸੀਗਾ ਤੇ ਇਸ ਕਰਕੇ ਹੁਣ ਆਪਾਂ 2-3 ਘੰਟੇ ਰੈਸਟ ਕਰਾਂਗੇ। ਰੈਸਟ ਕਰਨ ਤੋਂ ਬਾਅਦ ਫਿਰ ਗੱਡੀ ਵਾਹੁਣ ਵੀ ਜਾਣਾ। ਸੋ ਕਿਵੇਂ ਦਾ ਲੱਗਿਆ ਵਲੌਗ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ। ਸੋ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਧੰਨਵਾਦ ਵੀਰ ਜੀ।